ਮੇਰੀ ਆਈਡੀ ਦੇਖੀ ਸਾਰੀ ਤੇ ਮੇਰੀ ਸਟੋਰੀ ਦੇਖੀ, ਫਿਰ ਮੈਨੂੰ ਇਹ ਬੜੇ ਮੈਸੇਜ ਕਰਨੇ ਸ਼ੁਰੂ ਕਰਤੇ। ਮੇਰੇ ਨਾਲ ਸਿਰਫ ਇੱਕ ਵਾਰੀ ਗੱਲ ਕਰ ਲਓ। ਮੈਂ ਕਿਹਾ ਹਾਂਜੀ ਬੋਲੋ। ਕਹਿੰਦੇ ਮੈਂ ਤੁਹਾਡੇ ਨਾਲ ਮੈਰਿਜ ਕਰਾਉਣੀ ਆ। ਤੇ ਮੈਂ ਹੱਸਣ ਲੱਗ ਗਈ, ਮੈਂ ਕਿਹਾ ਕਮਾਲ ਆ, ਤੁਸੀਂ ਪਹਿਲੇ ਗੱਲ ਕਰਨ ਤੇ ਕਹਤਾ ਮੈਰਿਜ ਕਰਵਾਉਣੀ ਆ। ਫਿਰ ਮੈਨੂੰ ਇਹ ਕਹਿੰਦੇ ਦਲਜੀਤ, ਦੀਦੀ ਮੇਰੇ ਬਾਹਰ ਨੇ ਇਹਨਾਂ ਦੇ ਇੰਗਲੈਂਡ, ਕਹਿੰਦੇ ਉੱਤੇ ਤੁਹਾਡੇ ਨਾਲ ਗੱਲ ਕਰਨਗੇ। ਕਿਹਾ ਮੈਂ ਜੋਬ ਕਰਦੀ ਹਾਂ ਦੀਦੀ। ਕਹਿੰਦੇ ਤੁਸੀਂ ਲੱਕੀ ਨੂੰ ਦੇਖਿਆ? ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਹਜੇ ਤਾਂ ਸਾਨੂੰ 10-15 ਦਿਨ ਹੀ ਹੋਇਆ ਗੱਲ ਕਰਦਿਆਂ ਨੂੰ। ਕਹਿੰਦੇ ਵੀ ਉਹਦੇ ਦਿੱਕਤ ਆ, ਲੱਕੀ ਦੇ ਦਿੱਕਤ ਆ ਗਈ। ਤੇ ਮੈਂ ਕਿਹਾ ਦੀਦੀ ਮੈਨੂੰ ਸਮਝ ਨਹੀਂ ਆਈ ਤੁਸੀਂ ਕਿਵੇਂ ਕਹਿੰਦੇ ਹੋ। ਕਹਿੰਦੇ ਉਹਨਾਂ ਦੇ ਲੱਕ 'ਚ ਪ੍ਰੋਬਲਮ ਆ ਤੇ ਵੀ ਉਹ ਟੇਢੇ ਹੋ ਕੇ ਚੱਲਦੇ ਆ, ਤੁਸੀਂ ਦੇਖ ਲਓ ਇੱਕ ਵਾਰੀ, ਤੁਸੀਂ ਬਾਅਦ 'ਚ ਜਵਾਬ ਦੇ ਦੋਗੇ ਉਹਨੂੰ ਤੇ ਉਹਦੇ ਤੋਂ ਸਹਿਣ ਨਹੀਂ ਹੋਣਾ ਗਾ ਫਿਰ। ਤੇ ਫਿਰ ਮੈਂ ਕਿਹਾ ਨਹੀਂ ਦੀਦੀ ਮੈਂ ਨਹੀਂ ਦੇਖਣਾ ਗਾ। ਮੈਂ ਕਿਹਾ ਜੋ ਵੀ ਹੈਗੇ ਨੇ ਨਾ ਬਸ ਠੀਕ ਆ। ਹਾਂਜੀ, ਮੈਂ ਨਾ ਮੰਨ ਲਓ ਸਟਾਰਟਿੰਗ ਤੋਂ ਹੀ ਵੀਡੀਓ ਬਣਾਉਣੀ ਆ, ਇੰਸਟਾਗ੍ਰਾਮ ਚਲਾਉਂਦੀ ਸੀ, ਉਦੋਂ ਮੇਰੇ ਫੋਲੋਵਰ ਸਿਰਫ 1500 ਸੀਗੇ। ਤੇ ਮੈਂ ਉਸ ਟਾਈਮ ਜੋਬ ਵੀ ਕਰਦੀ ਸੀ, ਮੇਰੇ ਕੋਲ ਵੀਡੀਓ ਬਣਾਉਣ ਦੀ ਬਹੁਤ ਘੱਟ ਸੀ, ਮੇਰੇ ਕੋਲ ਟਾਈਮ ਵੀ ਨਹੀਂ ਸੀ ਹੁੰਦਾ। ਮੇਰੀ ਫਰੈਂਡ ਮੇਰੀ ਇੰਸਟਾਗ੍ਰਾਮ ਪਹਿਲਾਂ ਚਲਾਉਂਦੇ ਸੀ, ਆਪਣੀ ਵੀਡੀਓ ਹੀ ਪਾਉਂਦੇ ਸੀਗੇ ਤੇ ਮੈਨੂੰ ਨਹੀਂ ਸੀ ਪਤਾ ਗਾ ਵੀ ਕੁਛ ਨਹੀਂ ਸੀ ਪਤਾ ਇੰਸਟਾਗ੍ਰਾਮ ਬਾਰੇ, ਕਿਵੇਂ ਚਲਾਉਂਦੇ ਆ, ਕਿਵੇਂ ਵੀਡੀਓ ਪਾਉਂਦੇ ਆ, ਕਿਵੇਂ ਬਲੌਕ ਹੁੰਦਾ, ਕਿਵੇਂ ਅਨਬਲੌਕ, ਕੁਛ ਨਹੀਂ ਸੀ ਪਤਾ। ਫਿਰ ਮੈਂ ਨਾ ਉੱਦਾਂ ਹੀ ਮੈਰਿਜ ਹੋ ਗਈ ਕੁੜੀ ਦੀ, ਫਿਰ ਮੈਂ ਚਲਾਉਣ ਲੱਗ ਗਈ। ਉਹਨੇ ਆਪਣੀ ਪੋਸਟਾਂ ਸਾਰੀਆਂ ਡਿਲੀਟ ਕਰਤੀਆਂ, ਫਿਰ ਮੈਂ ਚਲਾਉਣ ਲੱਗ ਗਈ, ਵੀਡੀਓ ਪਾਉਣ ਲੱਗ ਗਈ। ਫਿਰ ਮੈਂ ਜਿਵੇਂ ਮੰਨ ਲਓ ਮੈਂ ਉਹਨਾਂ ਨੂੰ ਲਾਈਕ ਕਰਦੀ ਸੀਗੀ ਜਿਨ੍ਹਾਂ ਨੂੰ ਕਿਸੇ ਨੂੰ ਲਾਈਕ ਨਹੀਂ ਸੀ ਮਿਲਿਆ ਹੁੰਦਾ, ਮੈਂ ਉਹਨਾਂ ਦੀ ਵੀਡੀਓ ਲਾਈਕ ਕਰ ਦਿੰਦੀ ਸੀ। ਫਿਰ ਇਹਨਾਂ ਦੀ ਵੀਡੀਓ ਮੇਰੇ ਅੱਗੇ ਆ ਗਈ, ਇਹਨਾਂ ਨੂੰ ਸ਼ਾਇਦ ਇੱਕ ਜਾਂ ਦੋ ਲਾਈਕ ਸੀਗੇ, ਮੈਂ ਲਾਈਕ ਦੇਤਾ ਤੇ ਇੱਕ ਕਮੈਂਟ ਦੇਤਾ। ਮੈਂ ਕਿਹਾ ਇਹਨਾਂ ਨੂੰ ਚਲੋ ਕਿਸੇ ਨੇ ਲਾਈਕ ਨਹੀਂ ਕੀਤਾ, ਮੈਂ ਕਰ ਦਿੰਦੀ ਹਾਂ। ਫਿਰ ਇਹਨਾਂ ਨੂੰ ਜਦੋਂ ਪਤਾ ਚੱਲਿਆ ਵੀ ਕਿਸੇ ਕੁੜੀ ਨੇ ਮੇਰੀ ਵੀਡੀਓ ਲਾਈਕ ਕੀਤੀ ਹੈ, ਕਮੈਂਟ ਕੀਤਾ, ਇਹਨਾਂ ਨੇ ਮੈਨੂੰ ਮੇਰੀ ਆਈਡੀ ਦੇਖੀ ਸਾਰੀ ਤੇ ਮੇਰੀ ਸਟੋਰੀ ਦੇਖੀ, ਫਿਰ ਮੈਨੂੰ ਇਹ ਬੜੇ ਮੈਸੇਜ ਕਰਨੇ ਸ਼ੁਰੂ ਕਰਤੇ, ਕਿਉਂਕਿ ਮੇਰੇ ਮੈਸੇਜ ਬੰਦ ਬੁੰਦ ਨਹੀਂ ਸੀ ਤੇ ਨਾ ਮੈਨੂੰ ਪਤਾ ਸੀਗਾ। ਇਹਨਾਂ ਨੇ ਬੜੇ ਮੈਸੇਜ ਕੀਤੇ, ਇੰਨੇ ਕੁ ਜ਼ਿਆਦਾ ਕਰਦੇ ਸੀਗੇ ਤੇ ਮੰਨ ਲਓ ਮੈਨੂੰ ਬਲੌਕ ਵੀ ਨਹੀਂ ਸੀ ਕਰਨ ਦਾ ਪਤਾ ਉਸ ਟਾਈਮ, ਬਲੌਕ ਵੀ ਨਹੀਂ ਸੀ ਮੈਨੂੰ ਪਤਾ ਵੀ ਕਿਵੇਂ ਹੋਣਾ। ਤੇ ਮੰਨ ਲਓ 10-15 ਦਿਨ ਐਵੇਂ ਟੱਪ ਗਏ, ਮੇਰੇ ਨਾਲ ਇੱਕ ਵਾਰੀ ਗੱਲ ਕਰੋ, ਗੱਲ ਕਰੋ, ਗੱਲ ਕਰੋ। ਫਿਰ ਮੈਂ ਇੱਕ ਦਿਨ ਮੈਂ ਖੁਦ ਕਾਲ ਕੀਤੀ ਇਹਨਾਂ ਨੂੰ ਇੰਸਟਾ 'ਤੇ, ਮੈਂ ਕਿਹਾ ਹਾਂ ਬੋਲੋ ਕੀ ਕਹਿੰਦੇ ਹੋ। ਮੈਂ ਕਿਹਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਗੱਲ ਕਰਨ ਦਾ, ਬੋਲੋ। ਕਹਿੰਦੇ ਮੇਰੇ ਨਾਲ ਸਿਰਫ ਇੱਕ ਵਾਰੀ ਗੱਲ ਕਰ ਲਓ। ਮੈਂ ਕਿਹਾ ਹਾਂਜੀ ਬੋਲੋ। ਕਹਿੰਦੇ ਮੈਂ ਤੁਹਾਡੇ ਨਾਲ ਮੈਰਿਜ ਕਰਾਉਣੀ ਆ। ਤੇ ਮੈਂ ਹੱਸਣ ਲੱਗ ਗਈ, ਮੈਂ ਕਿਹਾ ਕਮਾਲ ਆ, ਤੁਸੀਂ ਪਹਿਲੇ ਗੱਲ ਕਰਨ ਤੇ ਕਹਤਾ ਮੈਰਿਜ ਕਰਵਾਉਣੀ ਆ। ਮੈਂ ਚੱਕ ਕੇ ਬਲੌਕ ਕਰਤਾ। ਹਾਂਜੀ, ਫਿਰ ਮੈਂ ਆਪਣੀ ਜੋਬ ਕਰਦੀ ਸੀ, ਆਪਣੇ ਕੰਮ 'ਤੇ ਜਾਂਦੀ ਸੀ, ਆਪਣੀ ਲਾਈਫ 'ਚ ਹੀ ਬਿਜੀ ਸੀ। ਫਿਰ 10-15 ਦਿਨਾਂ ਬਾਅਦ ਮੈਂ ਬਲੌਕ 'ਚੋਂ ਕੱਢਤਾ। ਫਿਰ ਮੈਂ ਇਹਨਾਂ ਨੇ ਸਟੋਰੀ ਪਾ ਰੱਖੀ ਸੀ, ਮੈਂ ਉਹ ਸਟੋਰੀ ਦੇਖ ਲਈ ਇਹਨਾਂ ਦੀ।
ਤੇ ਫਿਰ ਇਹਨਾਂ ਨੂੰ ਫੇਰ ਪਤਾ ਲੱਗ ਗਿਆ, ਮੇਰੀ ਸਟੋਰੀ ਦੇਖੀ ਆ, ਤੇ ਇਹਨਾਂ ਨੇ ਫੇਰ ਮੈਨੂੰ ਸ਼ੁਰੂ ਕਰਤੇ ਫੋਨ ਮੈਸੇਜ ਇਹਨੇ ਕਰਨ। ਕਹਿੰਦੇ ਪਲੀਜ਼ ਤੁਸੀਂ ਮੈਨੂੰ ਬਲੌਕ ਕਰਤਾ ਸੀ, ਮੇਰੇ ਨਾਲ ਇੱਕ ਵਾਰੀ ਗੱਲ ਕਰ ਲਓ, ਇੱਕ ਵਾਰੀ ਗੱਲ ਕਰ ਲਓ। ਤੇ ਫਿਰ ਮੈਂ ਕਿਹਾ ਹਾਂਜੀ ਬੋਲੋ। ਕਹਿੰਦੇ ਪਲੀਜ਼ ਮੇਰੇ ਨਾਲ ਗੱਲ ਕਰ ਲਓ, ਵੀ ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਤੁਸੀਂ ਮੇਰੇ ਨਾਲ ਗੱਲ ਕਰ ਲਓ। ਫਿਰ ਮੈਂ ਇਹਨਾਂ ਦੀ ਆਈਡੀ ਦੇਖੀ, ਕਿਉਂਕਿ ਇਹਨਾਂ ਨੇ ਇੰਨੀ ਹਾਫ ਮੰਨ ਲਓ ਪਾ ਰੱਖੀ ਸੀ ਵੀਡੀਓ, ਫੋਟੋ ਜੋ ਵੀ ਪਾਈ ਹੋਈ ਸੀ, ਤੇ ਇਹਨਾਂ ਨੇ ਮੈਨੂੰ ਕੁਛ ਦੱਸਿਆ ਵੀ ਨਹੀਂ ਆਪਣੇ ਬਾਰੇ।
ਜੀ।
ਤੇ ਫਿਰ ਮੈਨੂੰ ਕਹਿੰਦੇ ਵੀ ਮੇਰੇ ਨਾਲ ਗੱਲ ਕਰ ਲੈ ਗੱਲ। ਚਲੋ ਥੋੜ੍ਹੀ ਥੋੜ੍ਹੀ ਸਾਡੀ ਇੰਸਟਾ 'ਤੇ ਗੱਲ ਹੋਣ ਲੱਗ ਗਈ, ਥੋੜ੍ਹੀ ਥੋੜ੍ਹੀ ਮੰਨ ਲਓ ਚੈਟ ਹੁੰਦੀ ਸੀ, ਇਸ ਤੋਂ ਇਲਾਵਾ ਕੁਛ ਨਹੀਂ। ਤੇ ਫਿਰ ਇਹ ਮੈਨੂੰ ਕਹਿੰਦੇ ਮੈਂ ਤੇਰੇ ਨਾਲ ਮੈਰਿਜ ਕਰਵਾਉਣੀ ਆ। ਮੈਂ ਕਿਹਾ ਵੀ ਤੁਸੀਂ ਕਿਸੇ ਦੀ ਲਾਈਫ ਜਾਣੇ ਬਗੈਰ ਵੀ ਮੇਰੀ ਲਾਈਫ 'ਚ ਕੀ ਚੱਲ ਰਿਹਾ, ਮੇਰੀ ਜ਼ਿੰਦਗੀ 'ਚ ਕੀ ਆ, ਐਵੇਂ ਕਿਸੇ ਨੂੰ ਵਿਆਹ ਦਾ ਨਹੀਂ ਕਹੀਦਾ ਹੁੰਦਾ, ਵੀ ਵਿਆਹ ਕਰਾਉਣਾ ਕਿਹੜਾ ਖੇਡ ਹੈਗਾ। ਤੇ ਵੀ ਵਿਆਹ ਨੂੰ ਅੱਜ ਕੱਲ੍ਹ ਮੁੰਡਿਆਂ ਦਾ ਕੰਮ ਆ, ਵਿਆਹ ਤਾਂ ਕਹਿੰਦਾ ਤਾਂ ਹਰ ਕੋਈ ਆ, ਕਰਵਾਉਂਦਾ ਕੋਈ ਨਹੀਂ ਸੀ ਹੁੰਦਾ ਗਾ। ਤੇ ਕਹਿੰਦੇ ਨਹੀਂ ਮੈਂ ਤੁਹਾਡੇ ਨਾਲ ਵਿਆਹ ਕਰਾਊਂਗਾ, ਵੀ ਤੁਸੀਂ ਮੇਰੇ 'ਤੇ ਇੱਕ ਵਾਰੀ ਵਿਸ਼ਵਾਸ ਕਰਕੇ ਦੇਖੋ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਤੇ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ। ਫਿਰ ਮੈਂ ਕਿਹਾ ਚਲੋ ਠੀਕ ਆ, ਤੁਸੀਂ ਆਪਣੀ ਫੈਮਿਲੀ ਨਾਲ ਗੱਲ ਕਰਵਾਓ ਮੇਰੀ। ਫਿਰ ਇਹਨਾਂ ਨੇ ਆਪਣੀ ਮੰਮੀ ਨਾਲ ਗੱਲ ਕਰਵਾਈ ਮੇਰੀ। ਉਹਨਾਂ ਨੇ ਮੇਰੇ ਨਾਲ ਵੀ ਕਾਫੀ ਪਿਆਰ ਨਾਲ ਗੱਲ ਕੀਤੀ ਮੰਮੀ ਨੇ। ਇਹ ਮੈਨੂੰ ਕਹਿੰਦੇ ਸੀ ਤੂੰ ਮੰਮੀ ਕਹਿ ਕੇ ਗੱਲ ਕਰੀ। ਮੈਂ ਕਿਹਾ ਠੀਕ ਆ। ਫਿਰ ਮੈਨੂੰ ਮੇਰੀ ਉਹਨਾਂ ਨਾਲ ਜਦੋਂ ਗੱਲ ਕਰਵਾਈ, ਫਿਰ ਮੈਨੂੰ ਕਹਿੰਦੇ ਹੁਣ ਤਾਂ ਤੈਨੂੰ ਵਿਸ਼ਵਾਸ ਆ ਗਿਆ। ਮੈਂ ਕਿਹਾ ਨਹੀਂ, ਮੈਨੂੰ ਨਹੀਂ ਵਿਸ਼ਵਾਸ ਆਇਆ, ਮੈਂ ਕੀ ਪਤਾ ਕਿਹਦੇ ਨਾਲ ਗੱਲ ਕਰਵਾਤੀ ਹੋਊਗੀ। ਤੇ ਫਿਰ ਇਹ ਸਾਡੀ ਇੰਸਟਾ ਤੋਂ ਗੱਲ, ਇਹ ਇੰਸਟਾ 'ਤੇ ਬੜੀਆਂ ਸਟੋਰੀਆਂ ਪਾਉਂਦੇ ਸੀ ਮੇਰੀਆਂ, ਮੇਰੇ ਨਾਲ ਫੋਟੋ ਜੋੜ ਕੇ ਫੋਟੋ ਪਾਉਣ ਲੱਗ ਗਏ, ਮੇਰੀਆਂ ਸਟੋਰੀਆਂ ਚੱਕ ਕੇ ਸਿੱਧਾ ਐਵੇਂ ਲਿਖਣ ਲੱਗ ਗਏ ਮੇਰੀ ਵਾਈਫ ਆ ਗਈ, ਐਵੇਂ ਲਿਖਣ ਲੱਗ ਗਏ। ਤੇ ਫਿਰ
ਗੁੱਸਾ ਆਉਂਦਾ ਸੀਗਾ ਜਦੋਂ ਇਸ ਟਾਈਪ ਦੇ ਲਿਖਦੇ ਸੀ?
ਨਹੀਂ ਨਹੀਂ, ਗੁੱਸਾ ਨਹੀਂ ਸੀ ਆਉਂਦਾ। ਨਹੀਂ ਨਹੀਂ, ਗੁੱਸਾ ਨਹੀਂ ਸੀ ਆਉਂਦਾ। ਮੈਨੂੰ ਐਂ ਸੀ ਵੀ ਚਲੋ ਅਗਲਾ ਸੱਚੀ ਕਹਿੰਦਾ ਹੋਵੇ, ਕੀ ਪਤਾ। ਤੇ ਫਿਰ ਸਾਡੀ WhatsApp number ਇੱਕ ਦੂਜੇ ਤੋਂ ਲੈ ਲਿਆ, ਫਿਰ ਸਾਡੀ WhatsApp 'ਤੇ ਗੱਲ ਹੋਣ ਲੱਗ ਗਈ। ਤੇ ਫਿਰ ਇਹ WhatsApp 'ਤੇ ਵੀ ਮੇਰੀਆਂ ਸਟੋਰੀਆਂ ਪਾਉਂਦੇ ਸੀ, ਮੇਰੀ ਫੋਟੋ ਜੋੜ ਕੇ ਆਪਣੀ ਫੋਟੋ ਨਾਲ ਅਟੈਚ ਕਰਕੇ ਪਾਉਣ ਲੱਗ ਗਏ। ਤੇ ਫਿਰ ਮੰਨ ਲਓ ਇਹਨਾਂ ਦੇ ਰਿਸ਼ਤੇਦਾਰ ਸਾਰੇ, ਦੀਦੀ ਸਾਰੇ ਕਹਿੰਦੇ ਸੀ ਵੀ ਇਹ ਕੌਣ ਆ ਕੁੜੀ, ਕਹਿੰਦੇ ਮੈਂ ਵੀ ਇਹਦੇ ਨਾਲ ਵਿਆਹ ਕਰਾਉਣਾ ਕੁੜੀ ਨਾਲ। ਫਿਰ ਮੈਨੂੰ ਇਹ ਕਹਿੰਦੇ ਦਲਜੀਤ, ਦੀਦੀ ਮੇਰੇ ਬਾਹਰ ਨੇ ਇਹਨਾਂ ਦੇ ਇੰਗਲੈਂਡ, ਕਹਿੰਦੇ ਉੱਤੇ ਤੁਹਾਡੇ ਨਾਲ ਗੱਲ ਕਰਨਗੇ। ਮੈਂ ਕਿਹਾ ਠੀਕ ਆ ਜੀ, ਮੈਂ ਕਰ ਲੂੰਗੀ। ਤੇ ਇਹਨਾਂ ਨੇ ਮੇਰਾ WhatsApp number ਦੇ ਦਿੱਤਾ। ਉਹਨਾਂ ਦੀ ਕਾਲ ਆਈ, ਕਹਿੰਦੇ ਹਾਂਜੀ ਤੁਸੀਂ, ਉਹਨਾਂ ਨੂੰ ਵਿਚਾਰਿਆਂ ਨੂੰ ਇਹ ਵੀ ਨਹੀਂ ਸੀ ਪਤਾ ਮੈਂ ਕਿੱਥੋਂ ਆ, ਕੀ ਕਰਦੀ ਆ। ਫਿਰ ਮੈਂ ਉਹਨਾਂ ਨੂੰ ਦੱਸਿਆ ਮੈਂ ਸਿਰਸਾ ਤੋਂ ਆਂਗੀ, ਰੈਡੀਮੇਡ ਸ਼ੋਰੂਮ 'ਤੇ ਮੈਂ ਕੰਮ ਕਰਦੀ ਸੀ। ਮੈਂ ਕਿਹਾ ਮੈਂ ਜੋਬ ਕਰਦੀ ਹਾਂ ਦੀਦੀ। ਕਹਿੰਦੇ ਤੁਸੀਂ ਲੱਕੀ ਨੂੰ ਦੇਖਿਆ? ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਹਜੇ ਤਾਂ ਸਾਨੂੰ 10-15 ਦਿਨ ਹੀ ਹੋਇਆ ਗੱਲ ਕਰਦਿਆਂ ਨੂੰ। ਕਹਿੰਦੇ ਵੀ ਉਹਦੇ ਦਿੱਕਤ ਆ, ਲੱਕੀ ਦੇ ਦਿੱਕਤ ਆ ਗਈ। ਤੇ ਮੈਂ ਕਿਹਾ ਦੀਦੀ ਮੈਨੂੰ ਸਮਝ ਨਹੀਂ ਆਈ ਤੁਸੀਂ ਕਿਵੇਂ ਕਹਿੰਦੇ ਹੋ। ਕਹਿੰਦੇ ਉਹਨਾਂ ਦੇ ਲੱਕ 'ਚ ਪ੍ਰੋਬਲਮ ਆ ਤੇ ਵੀ ਉਹ ਟੇਢੇ ਹੋ ਕੇ ਚੱਲਦੇ ਆ, ਤੇ ਕਹਿੰਦੇ ਤੁਸੀਂ ਪਹਿਲਾਂ ਦੇਖ ਲਓ ਉਹਨਾਂ ਨੂੰ, ਫਿਰ ਉਹ ਬਾਅਦ 'ਚ ਬੜੀ ਦਿੱਕਤ ਹੋ ਜੂਗੀ ਹੈ ਨਾ, ਵੀ ਉਹ ਤੁਹਾਨੂੰ ਪਿਆਰ ਕਰਨ ਲੱਗ ਜੂਗਾ ਬਾਅਦ 'ਚ। ਮੰਨ ਲਓ ਆਪਾਂ ਜ਼ਿਆਦਾ ਗੱਲ ਕਰਨ ਲੱਗ ਜਾਂਦੇ, ਅਟੈਚਮੈਂਟ ਵੱਧ ਜਾਂਦੀ ਹੈਗੀ। ਤੁਸੀਂ ਦੇਖ ਲਓ ਇੱਕ ਵਾਰੀ, ਤੁਸੀਂ ਬਾਅਦ 'ਚ ਜਵਾਬ ਦੇ ਦੋਗੇ ਉਹਨੂੰ ਤੇ ਉਹਦੇ ਤੋਂ ਸਹਿਣ ਨਹੀਂ ਹੋਣਾ ਗਾ ਫਿਰ। ਤੇ ਫਿਰ ਮੈਂ ਕਿਹਾ ਨਹੀਂ ਦੀਦੀ, ਮੈਂ ਨਹੀਂ ਦੇਖਣਾ ਗਾ। ਮੈਂ ਕਿਹਾ ਜੋ ਵੀ ਹੈਗੇ ਨੇ ਨਾ ਬਸ ਠੀਕ ਆ।